ਮਸਲਾ ਇੰਨਾ ਕੁ ਭਖ ਗਿਆ ਕਿ ਅੱਕੇ ਹੋਏ ਸਿਕਿਉਰਿਟੀ ਗਾਰਡਾਂ ਨੇ ਗੇਟ ਨੂੰ ਜਿੰਦਾ ਮਾਰ ਦਿੱਤਾ। ਤਾਂ ਦੱਸ ਦਈਏ, ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਜੋਗੇਵਾਲਾ ਵਿਖੇ ਇੱਕ ਸੋਲਰ ਲੱਗਿਆ ਹੋਇਆ, ਜਿਸ ਦੇ ਵਿੱਚ ਨੇੜੇ ਤੇੜੇ ਦੇ ਪਿੰਡਾਂ ਦੇ ਸਿਕਿਉਰਿਟੀ ਗਾਰਡ ਲੱਗੇ ਹੋਏ ਨੇ। ਤਾਂ ਜੋਗੇ ਵਾਲੇ ਦੇ ਸਿਕਿਉਰਿਟੀ ਗਾਰਡਾਂ ਨੂੰ ਉਹਦੇ ਵਿੱਚੋਂ ਕੱਢਿਆ ਗਿਆ, ਤਾਂ ਜਿਸ ਦੇ ਮਸਲੇ ਨੂੰ ਲੈ ਕੇ ਉਹਨਾਂ ਨੇ ਗੇਟ ਨੂੰ ਜਿੰਦਾ ਲਾ ਦਿੱਤਾ ਹੈ। ਸਾਡੇ ਨਾਲ ਬਲਾਕ ਸੰਮਤੀ ਮੈਂਬਰ ਜਗਦੇਵ ਸਿੰਘ ਜੋਗੇਵਾਲਾ ਵੀ ਨਾਲ ਨੇ, ਉਗਰਾਹਾਂ ਜਥੇਬੰਦੀ ਵੀ ਸਾਡੇ ਨਾਲ ਹੈ, ਤਾਂ ਉਹਨਾਂ ਸਿਕਿਉਰਿਟੀ ਗਾਰਡਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਚਾਹੁੰਦੇ ਨੇ। ਪਰ ਜਦੋਂ ਸੋਲਰ ਦੇ ਮੁਲਾਜ਼ਮਾਂ ਦੇ ਨਾਲ, ਸੀਨੀਅਰ ਨਾਲ ਗੱਲ ਕੀਤੀ, ਤਾਂ ਉਹਨਾਂ ਦਾ ਕਹਿਣਾ ਕਿ ਇਹਨਾਂ ਨੇ ਆਪਣੇ ਸੀਨੀਅਰ ਨਾਲ, ਸੁਪਰਵਾਈਜ਼ਰ ਦੇ ਨਾਲ ਕੋਈ ਹੱਥੋਂ-ਪਾਈ ਕੀਤੀ ਹੈ, ਜਿਹਦਾ ਕਰਕੇ ਅਸੀਂ ਇਹਨਾਂ ਨੂੰ ਕੱਢਿਆ ਨਹੀਂ, ਜਦੋਂ ਕਿ ਇਹਨਾਂ ਦੀ ਅਸੀਂ ਬਦਲੀ ਕੀਤੀ ਹੈ। ਪਰ ਇਹਨਾਂ ਨੇ ਧਰਨਾ ਦਿੱਤਾ ਹੈ, ਕਹਿੰਦੇ ਅਸੀਂ ਆਪਣੇ ਸਿਕਿਉਰਿਟੀ ਵਾਲੇ ਮੁਲਾਜ਼ਮ ਜਿਹੜੇ ਸਾਡੇ ਮੁੰਡੇ ਕੱਢੇ ਹੈ, ਉਹਨਾਂ ਨੂੰ ਅਸੀਂ ਕੱਢਣ ਨਹੀਂ ਦੇਵਾਂਗੇ ਤੇ ਤਨਖਾਹਾਂ ਨੂੰ ਲੈ ਕੇ ਵੀ ਮਸਲਾ ਭਖ ਚੁੱਕਿਆ ਹੈ। ਕੀ ਕਹਿਣਾ ਚਾਹੁੰਦੇ ਨੇ ਸਿਕਿਉਰਿਟੀ ਗਾਰਡ, ਕੀ ਕਹਿਣਾ ਚਾਹੁੰਦੇ ਨੇ ਬਲਾਕ ਸੰਮਤੀ ਮੈਂਬਰ ਜਗਦੇਵ ਸਿੰਘ ਜੋਗੇਵਾਲਾ, ਆਓ ਮਾਰਦੇ ਹਾਂ ਝਾਤ।
Lion India company ਮੁਰਦਾਬਾਦ, ਮੁਰਦਾਬਾਦ। ਲਾਇਨ ਇੰਡੀਆ ਕੰਪਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Lion India company ਮੁਰਦਾਬਾਦ, ਲਾਇਨ ਇੰਡੀਆ ਕੰਪਨੀ।
ਹਾਂ ਬਾਈ ਜੀ, ਕੀ ਨਾਮ ਹੈ ਆਪਣਾ?
ਜੱਗਾ ਸਿੰਘ ਸਰ।
ਕਿਹੜਾ ਪਿੰਡ ਹੈ?
ਜੋਗੇ ਵਾਲਾ ਜੀ।
ਆ ਕੀ ਮਸਲਾ ਹੈ? ਤੁਸੀਂ ਇਹ ਧਰਨਾ ਦਿੱਤਾ, ਗੇਟ ਨੂੰ ਜਿੰਦਾ ਲਾ ਦਿੱਤਾ ਹੈ।
ਇਹ ਮਸਲਾ ਇਸ ਕਰਕੇ ਹੀ ਸਾਡੇ ਬੰਦੇ ਕੱਢੇ ਜਾ ਰਹੇ ਜੀ। ਕੰਪਨੀ ਸਾਡੇ ਨਾਲ ਸ਼ੋਸ਼ਣ ਕਰ ਰਹੀ ਹੈ ਪਿਓਰ। ਸਾਡੀ ਪੂਰੀ ਤਨਖਾਹ ਨਹੀਂ ਮਿਲ ਰਹੀ ਜੀ। ਸਾਨੂੰ ਤਿੰਨ ਮਹੀਨਿਆਂ ਦੀ ਅੱਠ ਹਜ਼ਾਰ ਰੁਪਏ ਤਨਖਾਹ ਮਿਲ ਰਹੀ ਹੈ, ਨਾ ਸਾਨੂੰ ਕੋਈ ਸੈਲਰੀ ਸਲਿੱਪ ਮਿਲੀ ਹੈ ਜੀ। ਬੇਵਜ੍ਹਾ ਤੋਂ ਸਾਡੇ ਬੰਦੇ ਕੱਢੇ ਜਾ ਰਹੇ ਹੈ। ਕੰਪਨੀ ਸਾਡੇ ਨਾਲ ਸ਼ੋਸ਼ਣ ਕਰ ਰਹੀ ਹੈ ਜੀ। ਸਾਡਾ ਮੰਨ ਕੇ ਚੱਲੋ ਵੀ ਪੱਖ ਨਹੀਂ ਸੁਣਿਆ ਜਾਂਦਾ ਜੀ। ਕੰਪਨੀ ਸਾਡਾ ਪੱਖ ਨਹੀਂ ਸੁਣਦੀ ਕਿਸੇ ਪ੍ਰਕਾਰ ਦਾ। ਜੇ ਸਾਡਾ ਕੋਈ ਲੜਾਈ ਝਗੜਾ ਜਾਂ ਉੱਨੀ ਇੱਕੀ ਗੱਲਬਾਤ ਹੁੰਦੀ ਹੈ ਜੀ, ਕੰਪਨੀ ਸਾਡੇ ਕੋਲੇ ਨਹੀਂ ਪਹੁੰਚਦੀ। ਸਾਨੂੰ ਆਪਸ ਵਿੱਚ ਲੜਾ ਲੜਾਈ ਮਾਰ ਦੂਗੀ ਜੀ ਇਹ।
ਕਿੰਨੇ ਬੰਦੇ ਕੱਢਤੇ ਤੁਹਾਡੇ ਇਹਨਾਂ ਨੇ?
ਸਾਡੇ ਤਿੰਨ ਬੰਦੇ ਕੱਢਤੇ ਜੀ।
ਕੋਈ ਕਾਰਨ ਦੱਸਿਆ ਇਹਨਾਂ ਨੇ?
ਕਾਰਨ ਸੁਪਰਵਾਈਜ਼ਰ ਦੇ ਨਾਲ ਮਾੜੀ ਮੋਟੀ ਉੱਨੀ ਇੱਕੀ ਗੱਲਬਾਤ ਹੋਈ ਪੰਜ ਚਾਰ ਮਿੰਟਾਂ ਦੀ, ਕਿਉਂਕਿ ਹੁਣ ਧੁੰਦ ਦਾ ਮੌਸਮ ਹੈ ਜੀ, ਕਈ ਵਾਰ ਪੰਜ ਚਾਰ ਮਿੰਟ ਬੰਦਾ ਲੇਟ ਹੋ ਜਾਂਦਾ ਹੈ, ਐਡੀ ਵੱਡੀ ਗੱਲ ਨਹੀਂ ਹੁੰਦੀ। ਇਹ ਸੁਪਰਵਾਈਜ਼ਰ ਨੂੰ ਅਥਾਰਟੀ ਹੁੰਦੀ ਹੈ ਵੀ ਦਸ ਜਾਂ ਪੰਦਰਾਂ ਮਿੰਟ ਜਾਂ ਅੱਧਾ ਘੰਟਾ ਉਹ ਆਪਦੇ ਮੰਨ ਕੇ ਚਲੋ ਵੀ ਹੈਂਡਲ ਕਰ ਸਕਦਾ ਹੈ। ਜੇ ਕਿਸੇ ਬੰਦੇ ਨੂੰ ਪ੍ਰੋਬਲਮ ਆਉਂਦੀ ਹੈ ਜਾਂ ਕੋਈ ਬੰਦਾ ਬਿਮਾਰ ਹੈ ਜਾਂ ਕੋਈ ਬੰਦਾ ਲੇਟ ਫੇਟ ਹੈ, ਠੀਕ ਹੈ, ਜੇ ਕੋਈ ਪੰਜ ਚਾਰ ਮਿੰਟ ਬੰਦਾ ਲੇਟ ਹੁੰਦਾ ਹੈ ਤਾਂ ਮੰਨ ਕੇ ਚੱਲੋ ਵੀ ਇਹ ਕਿਹਾ ਜਾਂਦਾ ਹੈ ਵੀ ਕੀ ਪਤਾ ਕਿਤੇ ਡਿੱਗਿਆ ਪਿਆ ਹੋਊਗਾ। ਸਾਨੂੰ ਬਾਰਾਂ ਸਾਲ ਹੋ ਗਏ ਇਸ ਪਲਾਂਟ ਦੇ ਵਿੱਚ ਕੰਮ ਕਰਦਿਆਂ ਨੂੰ। ਸਾਡੀ ਸਾਡੇ ਕੋਲ ਛੇ ਕੰਪਨੀਆਂ ਬਦਲ ਕੇ ਗਈਆਂ, ਛੇ ਕੰਪਨੀਆਂ ਨੇ ਸਾਡੀ ਵਧੀਆ ਗੱਲਬਾਤ ਸੁਣੀ ਹੈ ਜੀ, ਐਡੀ ਗੱਲ ਨਹੀਂ। ਜਿੰਨੀ ਉਹਨਾਂ ਨੇ ਤਨਖਾਹ ਕਿਹਾ ਸੀਗਾ, ਪੂਰੀ ਸਾਡੀ ਤਨਖਾਹ ਆਈ ਹੈ।
ਕੋਈ ਸਾਡੇ ਨਾਲ ਮਿਲੀ ਭੁਗਤ ਕਿਸੇ ਕੰਪਨੀ ਦੇ ਫੀਲਡ ਅਫਸਰ ਨੇ ਨਹੀਂ ਕੀਤੀ ਸੀਗੀ ਜੀ।
ਇਹ ਹੁਣ ਨਵੀਂ ਆਈ ਹੈ ਕੰਪਨੀ?
ਇਹ ਕੰਪਨੀ ਨਵੀਂ ਆਈ ਹੈ ਤਿੰਨ ਮਹੀਨਿਆਂ ਦੀ। ਜਦ ਤੋਂ ਆਈ ਹੈ, ਇਹ ਕਹਿੰਦੇ ਵੀ ਜੋਗੇਵਾਲ ਦੇ ਬੰਦੇ ਬਦਮਾਸ਼ ਹੈ, ਜੋਗੇਵਾਲ ਦੇ ਬੰਦੇ ਗੈਂਗਸਟਰ ਹੈ ਜੀ। ਅਸੀਂ ਗੈਂਗਸਟਰ ਲੱਗਦੇ ਹਾਂ ਜੀ?
ਨਹੀਂ, ਇਹ ਇਹ ਜਗ੍ਹਾ ਕੀ, ਕਿਹੜੇ ਪਿੰਡ ਦੀ ਜਗ੍ਹਾ 'ਚ ਬਣਿਆ ਹੋਇਆ ਹੈ?
ਜਗ੍ਹਾ ਇਹ ਸਭ ਤੋਂ ਪਹਿਲਾਂ ਸਟਾਰਟਿੰਗ ਜੋਗੇਵਾਲ ਤੋਂ ਹੋਇਆ ਹੋਇਆ ਜੀ।
ਜੋਗੇਵਾਲ ਤੋਂ ਹੋਇਆ?
ਹਾਂਜੀ।
ਤੁਹਾਡੇ ਪਿੰਡ ਦਿਆਂ ਨੂੰ ਕੱਢਿਆ ਜਾ ਰਿਹਾ ਹੁਣ?
ਸਾਡੇ ਪਿੰਡ ਦੇ ਨੂੰ ਕੱਢਿਆ ਜਾ ਰਿਹਾ ਹੈ ਜੀ।
ਕੀ ਹੁਣ ਲੱਗਦਾ, ਤੁਸੀਂ ਧਰਨੇ ਤੇ ਬੈਠੇ ਹੋ, ਠੰਡ ਦਾ ਮੌਸਮ ਹੈ, ਜਿੰਦਾ ਲਾ ਦਿੱਤਾ, ਕਿੰਨਾ ਕੁ ਟਾਈਮ ਬੈਠੋਗੇ?
ਅਸੀਂ ਸਰ ਜਿੰਨਾ ਚਿਰ ਸਾਡਾ ਫੈਸਲਾ ਨਹੀਂ ਹੁੰਦਾ, ਕੰਪਨੀਆਂ ਕੇ ਸਾਡਾ ਪੱਖ ਨਹੀਂ ਸੁਣਦੀ ਜਾਂ ਕੋਈ ਸਾਡਾ ਪਲਾਂਟ ਜਿਹੜਾ ਮੰਨ ਕੇ ਚਲੋ ਮੈਨੇਜਰ ਹੈ ਸਾਡੀ ਕੋਈ ਗੱਲ ਨਹੀਂ ਸੁਣਦਾ ਜੀ, ਸਾਡਾ ਧਰਨਾ ਜਾਰੀ ਰਹੂਗਾ। ਭਾਵੇਂ ਪੰਜ ਦੇ ਸੱਤ ਦਿਨ ਲੱਗਣ ਜੀ, ਭਾਵੇਂ ਇੱਕ ਘੰਟਾ ਲੱਗੇ, ਭਾਵੇਂ ਦੋ ਦਿਨ ਲੱਗਣ ਜੀ, ਦਿਨ ਰਾਤ ਅਸੀਂ ਆਪਦਾ ਧਰਨਾ ਦੇਵਾਂਗੇ ਜੀ।
ਤੁਸੀਂ ਗੱਲ ਨਹੀਂ ਕੀਤੀ ਇਹਨਾਂ ਦੇ ਮੁਲਾਜ਼ਮਾਂ ਨਾਲ ਜਿਹੜੇ ਸੀਨੀਅਰ ਹੈ?
ਗੱਲ ਕੀਤੀ ਹੈ ਜੀ, ਪਰ ਸਾਡਾ ਪੱਖ ਸੁਣੇ ਨਹੀਂ ਜਾ ਰਿਹਾ ਜੀ। ਕੰਪਨੀ ਆਈ ਨਹੀਂ ਰਹੀ। ਕੰਪਨੀ ਦਾ ਇੱਕ ਵਾਰ ਹੱਕ ਹੁੰਦਾ ਜੀ, ਜਿੱਥੇ ਮੰਨ ਕੇ ਚਲੋ ਅਗਲੇ ਦੀ ਬ੍ਰਾਂਚ ਹੁੰਦੀ ਹੈ, ਕੰਪਨੀ ਪੱਖ ਸੁਣ ਸਕਦੀ ਆ ਕੇ।
ਹੁਣ ਤੁਸੀਂ ਕਿੰਨੇ ਬੰਦਿਆਂ ਨੇ ਧਰਨਾ ਦਿੱਤਾ? ਸਾਰੇ ਬੰਦੇ ਧਰਨੇ 'ਚ ਹੋ?
ਸਾਡੇ ਸਾਰੇ ਬੰਦੇ ਧਰਨੇ ਧਰਨੇ ਜਾਈ, ਅਠਾਰਾਂ ਬੰਦੇ ਹੀ ਧਰਨੇ ਦੇ ਵਿੱਚ ਸ਼ਾਮਲ ਹੈ ਜੀ। ਦੋ ਚਾਰ ਬੰਦੇ ਚਾਹ ਲੈਣ ਗਿਆ, ਕੋਈ ਰੋਟੀ ਲੈਣ ਗਿਆ ਹੋਇਆ ਜੀ। ਸਵੇਰ ਤੋਂ ਭੁੱਖੇ ਸਾਡੇ ਸੰਤਰੀ ਬੈਠੇ ਆ ਜੀ। ਇਸ ਤਰ੍ਹਾਂ ਦੇ ਮੰਗ ਸਾਡੀ ਇਹ, ਸਾਡੀ ਮੰਗ ਸੁਣੀ ਜਾਵੇ।
ਹੁਣ ਮੰਗ ਕੀ ਹੈ ਮੇਨ ਤੁਹਾਡੀ?
ਸਾਡਾ ਕੋਈ ਬੰਦਾ ਇੱਥੋਂ ਨਹੀਂ ਹਟਣਾ ਚਾਹੀਦਾ ਜੀ। ਬੇਵਜ੍ਹਾ ਤੋਂ ਸਾਡੇ ਬੰਦੇ ਨੂੰ ਹਟਾਇਆ ਜਾ ਰਿਹਾ। ਜੇ ਕੋਈ ਸੁਪਰਵਾਈਜ਼ਰ ਹੈ ਤਾਂ ਮੰਨ ਕੇ ਚਲੋ ਉਹ ਨਹੀਂ ਸਾਡਾ ਪੱਖ ਸੁਣਦਾ ਜੀ। ਅਸੀਂ ਕੋਈ ਗੈਂਗਸਟਰ ਥੋੜੇ ਆ, ਅਸੀਂ ਇੱਕ ਬੱਚੇ ਪਾਲਣ ਵਾਲੇ ਆ ਜੀ। ਅੱਠ ਅੱਠ ਦਸ ਦਸ ਹਜ਼ਾਰ ਤੇ ਅਸੀਂ ਗੈਂਗਸਟਰਬਾਜ਼ੀ ਥੋੜੀ ਕਰਾਂਗੇ। ਅਸੀਂ ਆਪਣਾ ਢਿੱਡ ਤਾਂ ਮਸਾਂ ਪਲਦਾ ਜੀ ਅੱਜ ਕੱਲ ਬੇਰੁਜ਼ਗਾਰੀ ਦੇ ਵਿੱਚ। ਫਿਰ ਵੀ ਅਸੀਂ ਬਾਰਾਂ ਸਾਲ ਤੋਂ ਇਸ ਪਲਾਂਟ ਦੇ ਵਿੱਚ ਨੌਕਰੀ ਕਰ ਰਹੇ ਹਾਂ ਜੀ।
ਹੁਣ ਕਿੰਨੇ ਬੰਦੇ ਕੱਢੇ ਤੁਹਾਡੇ ਪਿੰਡ ਦੇ?
ਤਿੰਨ ਬੰਦੇ ਕੱਢੇ ਆ ਸਰ।
ਤਿੰਨ ਬੰਦੇ?
ਹਾਂਜੀ। ਅਸੀਂ ਬੰਦੇ ਨਹੀਂ ਕੱਢਣ ਦੇਵਾਂਗੇ ਜੀ। ਸਾਡਾ ਕੰਪਨੀ ਆ ਕੇ ਇੱਥੇ ਪੱਖ ਸੁਣੇ। ਇਹਨਾਂ ਨੇ ਇੱਥੇ ਭੇਡ ਚਾਲ ਬਣਾਤੀ ਜੀ। ਨਾ ਕੋਈ ਸੁਪਰਵਾਈਜ਼ਰ ਗੱਲ ਸੁਣਦਾ, ਆਪਦੇ ਅਥਾਰਟੀ ਲੈਵਲ ਤੇ ਕੁਝ ਮਰਜ਼ੀ ਕਰੀ ਜਾਂਦਾ। ਸੁਪਰਵਾਈਜ਼ਰਾਂ ਦਾ ਹੁੰਦਾ ਇੱਥੇ ਹੱਕ ਨਹੀਂ ਜੀ, ਸੀਨੀਅਰ ਸੁਪਰਵਾਈਜ਼ਰ ਦਾ ਹੁੰਦਾ ਹੱਕ ਨਹੀਂ ਵੀ ਕੀ ਗੱਲਬਾਤ ਹੋਈ ਹੈ। ਜੇ ਕੋਈ ਮਾੜੀ ਮੋਟੀ ਬੋਲਚਾਲ ਹੁੰਦੀ ਹੈ ਤਾਂ ਚੱਕ ਕੇ ਇੱਥੇ ਨਵਾਂ ਬੰਦਾ ਭਰਤੀ ਕਰ ਦਿੰਦਾ ਜੀ। ਹਰੇਕ ਕੰਪਨੀ ਜੇ ਕੋਈ ਗੱਲਬਾਤ ਹੈ, ਇੱਕ ਜਾਂ ਦੋ ਮੌਕੇ, ਤਿੰਨ ਮੌਕੇ ਹਰੇਕ ਬੰਦੇ ਨੂੰ ਹੁੰਦੇ ਹੈਗੇ। ਤਿੰਨ ਮੌਕਿਆਂ ਬਾਅਦ ਬੰਦਾ ਕੱਢਿਆ ਜਾਂਦਾ ਹੁੰਦਾ ਜੀ। ਤੁਰਤ ਥੋੜੀ ਹੁੰਦੇ ਬੰਦੇ ਦਾ ਤਬਾਦਲਾ ਕਰੋ ਤੇ ਗੁੜਗਾਉਂ ਭੇਜੋ।
ਕੀ ਲੱਗਦਾ ਤੁਹਾਨੂੰ, ਜਿਹੜੇ ਬੰਦੇ ਕੱਢੇ ਆ, ਕੋਈ ਸਿਆਸਤ ਹੈ ਇਹਦੇ 'ਚ?
ਪੂਰੀ ਫੁੱਲ ਸਿਆਸਤ ਹੈ ਜੀ, ਜਨਾ ਨਰੌਲ ਸਿਆਸਤ ਹੈ ਜੀ। ਇਹ ਆਪਦਾ ਪੱਖਬਾਜ਼ ਆਪਣੇ ਬੇਸ ਤੇ ਰੱਖਦੇ ਆ।
ਫਿਰ ਇਹ ਬੰਦੇ ਕਿੱਥੋਂ ਲਿਆਉਣਗੇ ਹਟਾ ਤੇ ਜੀ?
ਬੰਦੇ ਸਾਰਾ ਆਪਦੇ ਕੋਈ ਰਿਸ਼ਤੇਦਾਰ ਭਰਤੀ ਕਰ ਲੈਂਦੇ ਆ, ਕੋਈ ਆਪਦੇ ਪਿੰਡ ਲੈਵਲ ਤੇ ਭਰਤੀ ਕਰ ਲਿਆ ਜੀ, ਕੋਈ ਜਾਣ ਪਛਾਣ ਲੈਵਲ ਤੇ ਭਰਤੀ ਕਰ ਲਿਆ।
ਇਹ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ? ਕੋਈ ਇਹਨਾਂ ਨੇ ਕਿਹਾ ਸੀ ਪਹਿਲਾਂ?
ਸਾਨੂੰ ਪਤਾ ਹੈ ਜੀ, ਜਦੋਂ ਡਿਊਟੀ ਲਿਸਟ ਪੈ ਜਾਂਦੀ ਹੈ ਉਹਦੀ ਪਤਾ ਲੱਗਦਾ ਜਦੋਂ ਬੰਦਾ ਇੱਥੇ ਆ ਜਾਂਦਾ ਹੈ ਜੀ। ਜਦੋਂ ਕੋਈ ਵੀ ਬੰਦਾ ਹਟਦਾ ਹੈ, ਉਹਦਾ ਮੰਨ ਕੇ ਚਲੋ ਵੀ ਆਪਾਂ ਇੱਕ ਫੈਸਲਾ ਕਰਦੇ ਹਾਂ, ਜੇ ਆਪਣੀ ਪੱਚੀ ਜਣੇ ਤੇ ਪੱਚੀ ਜਣੇ ਇਕੱਠੇ ਹੋਣਗੇ ਜੀ। ਜੇ ਕੋਈ ਬੰਦਾ ਹਟਦਾ, ਉਹ ਉਨੀ ਕੀ ਸਾਈਡ ਤੇ ਹੋ ਜਾਂਦਾ ਵੀ ਆਪਾਂ ਫਲਾਨਾ ਬੰਦਾ ਇੱਥੇ ਭਰਤੀ ਕਰ ਰਹੇ ਹਾਂ ਜੀ, ਤੁਹਾਨੂੰ ਮਨਜ਼ੂਰ ਹੈ? ਸਾਨੂੰ ਤਾਂ ਦੱਸਿਆ ਨਹੀਂ ਜਾਂਦਾ ਜੀ। ਜਦੋਂ ਬੰਦਾ ਆ ਕੇ ਡਿਊਟੀ ਚੜ੍ਹ ਜਾਂਦਾ, ਸਾਨੂੰ ਤਾਂ ਉਦੋਂ ਪਤਾ ਲੱਗਦਾ।
ਹੁਣ ਤੁਹਾਡੀ ਮੇਨ ਮੰਗ ਇਹੀ ਹੈ ਵੀ ਸਾਡੇ ਬੰਦੇ ਜਿਹੜੇ ਹਟਾਏ ਉਹ ਰੱਖੇ ਜਾਣ।
ਸਾਡਾ ਬੰਦਾ ਕੋਈ ਨਹੀਂ ਹਟਣਾ ਚਾਹੀਦਾ ਜੀ, ਸਾਡੇ ਬੰਦੇ ਰੱਖਣੇ ਚਾਹੀਦੇ ਆ ਜੀ ਤੇ ਰੱਖੇ ਵੀ ਜਾਣਗੇ। ਤੇ ਸਾਡੀ ਇੱਕ ਤਨਖਾਹ ਕਲੀਅਰ ਕੀਤੀ ਜਾਵੇ, ਸਾਡੀ ਕਿੰਨੀ ਤਨਖਾਹ ਆਊਗੀ। ਤਿੰਨ ਮਹੀਨਿਆਂ ਤੋਂ ਸਾਨੂੰ ਕੋਈ ਵੀ ਮੰਨ ਕੇ ਚੱਲੋ ਵੀ ਸੈਲਰੀ ਸਲਿੱਪ ਅਜੇ ਤੱਕ ਨਹੀਂ ਆਈ, ਨਾ ਕੋਈ ਪਹਿਲੀ, ਹਾਂਜੀ, ਨਾ ਕੋਈ ਪਹਿਲੀ ਤਨਖਾਹ ਦੀ, ਨਾ ਕੋਈ ਦੂਜੀ ਦੀ ਜੀ, ਨਾ ਤੀਜੀ ਦੀ।
ਤਿੰਨ ਮਹੀਨੇ ਹੋ ਗਏ।
ਸਾਨੂੰ ਅਜੇ ਤੱਕ ਸੈਲਰੀ ਸਲਿੱਪ ਨਹੀਂ ਮਿਲੀ ਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਸਿੰਘ, ਆ ਧਰਨਾ ਦਿੱਤਾ ਤੁਸੀਂ, ਜਿੰਦਾ ਲਾਇਆ ਗੇਟ ਨੂੰ, ਕੀ ਮਸਲਾ ਇਹ?
ਮਸਲਾ ਸਾਡਾ ਸੈਲਰੀ ਦਾ ਜੀ।
ਹੂੰ।
ਸੈਲਰੀ ਬਹੁਤ ਘੱਟ ਆ ਰਹੀ ਹੈ।
ਹੂੰ।
ਦੋ ਮਹੀਨੇ ਤੋਂ ਸਾਡੀ ਇਕਿਆਸੀ ਸੌ ਬਿਆਸੀ ਸੌ ਆ ਰਹੀ ਹੈ, ਜਦ ਕਿ ਸਾਡੀ ਪਹਿਲਾਂ ਤਨਖਾਹ ਗਿਆਰਾਂ ਹਜ਼ਾਰ ਤਿੰਨ ਸੌ ਤੇਤੀ ਰੁਪਏ ਸੀਗੀ।
ਗਿਆਰਾਂ ਹਜ਼ਾਰ?
ਤਿੰਨ ਸੌ ਤੇਤੀ ਰੁਪਏ।
ਉਹ ਕੋਈ ਹੋਰ ਕੰਪਨੀ ਸੀ?
ਹਾਂਜੀ, ਉਹ ਪੈਰਾਗ੍ਰੀਨ ਕੰਪਨੀ ਸੀ।
ਹੁਣ ਫਿਰ ਜਿਹੜੀ ਇਹ ਕੰਪਨੀ 'ਚ ਤੁਸੀਂ ਲੱਗੇ, ਉਹਨਾਂ ਨਾਲ ਗੱਲ ਨਹੀਂ ਕੀਤੀ ਵੀ ਸਾਨੂੰ ਗਿਆਰਾਂ ਹਜ਼ਾਰ ਦਿੰਦੀ ਸੀ?
ਇਹਨਾਂ ਨਾਲ ਗੱਲ ਕਰੀ, ਜਦੋਂ ਕੰਪਨੀ ਆਈ ਸੀ ਉਦੋਂ ਵੀ ਗੱਲ ਕਰੀ ਸੀ। ਜਿਹੜੇ ਇਹਨਾਂ ਮੁਲਾਜ਼ਮ ਆਏ ਉਹ ਕਹਿੰਦੇ ਸਾਨੂੰ ਕੋਈ ਪਤਾ ਹੀ ਨਹੀਂ ਹਜੇ ਤੱਕ ਕਿੰਨੀ ਸੈਲਰੀ ਹੋਊਗੀ।
ਅੱਛਾ।
ਕੋਈ ਗੱਲ ਕਲੀਅਰ ਨਹੀਂ ਕਰੀ ਜੀ।
ਹੁਣ ਕਿੰਨਾ ਟਾਈਮ ਹੋ ਗਿਆ ਤਨਖਾਹ ਮਿਲੀ ਨੂੰ?
ਤਨਖਾਹ ਜੀ ਅ, ਸਾਨੂੰ ਦੋ ਮਹੀਨੇ ਹੋ ਗਏ ਤਨਖਾਹ ਆਉਂਦੀ ਨੂੰ ਜੀ।
ਹੂੰ।
ਆਹ ਤੀਜੇ ਮਹੀਨੇ ਦੀ ਆਉਣੀ ਹੈ ਤਨਖਾਹ ਜੀ।
ਅੱਛਾ
ਇਹਦਾ ਵੀ ਹਜੇ ਪਤਾ ਨਹੀਂ ਕਿੰਨੀ ਆਊਗੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਭੋਲਾ ਸਿੰਘ ਹੈ, ਪਿੰਡ ਜੋਗੇ ਵਾਲਾ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਮੈਂਬਰ ਹਾਂ।
ਪ੍ਰਧਾਨ ਜੀ, ਕੀ ਮਸਲਾ ਬਣਿਆ ਹੈ? ਅੱਜ ਤੁਹਾਡੇ ਪਿੰਡ ਦੇ ਮੁੰਡਿਆਂ ਨੇ ਧਰਨਾ ਦਿੱਤਾ, ਗੇਟ ਨੂੰ ਜਿੰਦਾ ਲਾਇਆ, ਕੀ ਗੱਲ ਹੈ?
ਇਹ ਜੀ ਧਰਨਾ ਤਾਂ ਹੀ ਲੱਗਿਆ, ਕੱਲ ਪਰਸੋਂ ਦੀ ਗੱਲ ਹੈ, ਕਿਤੇ ਸਾਡੇ ਮੁੰਡੇ ਜਿਹੜੇ ਹੱਥ ਨੇ ਆਉਂਦੇ ਨਾ ਡਿਊਟੀ ਤੇ ਆਉਂਦੇ ਆ, ਉਹ ਕਿਤੇ ਪੰਜ ਸੱਤ ਮਿੰਟ ਲੇਟ ਹੋ ਗਏ, ਧੁੰਦ ਦਾ ਕਰਕੇ ਲੇਟ ਹੋ ਗਏ ਜਾਂ ਕਈ ਵਾਰੀ ਘਰੇ ਕੋਈ ਪ੍ਰੋਬਲਮ ਆ ਜਾਂਦੀ ਹੈ। ਇਹਦਾ ਕਰਕੇ ਸੁਪਰਵਾਈਜ਼ਰ ਨੇ ਜਦੋਂ ਇੱਥੇ ਮੁੰਡੇ ਆਏ ਨੇਗੇ, ਕੁਛ ਆਸ ਵਿੱਚ ਦੀ ਜਿਹਦੇ ਨੇ ਪਹਿਲਾਂ ਮਗਰੋਂ ਕੋਈ ਗਾਲ ਦੁੱਪੜ ਵੀ ਹੋ ਗਏ ਹੋਣਗੇ। ਇਹਦਾ ਕਰਕੇ ਉਹ ਤਿੰਨ ਮੁੰਡੇ ਸਾਡੇ ਜਿਹੜੇ ਕੱਢੇ ਨੇ ਜੋਗਿਆ ਦੇ, ਉਹਦਾ ਕਰਕੇ ਅਸੀਂ ਇਹ ਧਰਨਾ ਦਿੱਤਾ ਹੈਗਾ। ਜਿੰਨਾ ਚਿਰ ਸਾਡੇ ਉਹ ਤਿੰਨੇ ਮੁੰਡੇ ਬਹਾਲ ਨਹੀਂ ਹੁੰਦੇ, ਡਿਊਟੀ ਤੇ ਨਹੀਂ ਆਉਂਦੇ, ਓਨਾ ਚਿਰ ਸਾਡਾ ਧਰਨਾ ਲੰਮਾ ਚੱਲੂ।
ਦੱਸਿਆ ਜਾ ਰਿਹਾ ਇਹਨਾਂ ਨੂੰ ਕੋਈ ਤਨਖਾਹ ਵੀ ਘੱਟ ਦਿੱਤੀ ਜਾ ਰਹੀ ਹੈ।
ਤਨਖਾਹ ਵੀ ਘੱਟ ਹੈ ਜੀ ਇਹਨਾਂ ਦੀ।
ਕਿੰਨਾ ਕੁ ਟਾਈਮ ਫਿਰ ਹੁਣ ਤੁਸੀਂ ਧਰਨਾ ਜਾਰੀ ਰੱਖੋਗੇ?
ਇਹ ਜੀ ਭਾਵੇਂ ਦੀ ਦਸ ਦਿਨ ਚੱਲੇ, ਪੰਜ ਦਿਨ ਚੱਲੇ, ਭਾਵੇਂ ਦੀ ਮਹੀਨਾ ਚੱਲੇ, ਅਸੀਂ ਇਹ ਓਨਾ ਚਿਰ ਧਰਨਾ ਤੇ ਰਹਾਂਗੇ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਜਗਦੇਵ ਸਿੰਘ ਜੋਗੇਵਾਲਾ ਜੀ।
ਜਗਦੇਵ ਸਿੰਘ, ਕੀ ਮਸਲਾ ਬਣਿਆ ਇਹ ਪਿੰਡ ਦੇ ਮੁੰਡਿਆਂ ਨੇ ਆ ਗੇਟ ਨੂੰ ਜਿੰਦਾ ਲਾਇਆ, ਧਰਨਾ ਦਿੱਤਾ ਹੈ?
ਇਹ ਮਸਲਾ ਜੀ ਸਾਡੇ ਕੱਲ੍ਹ ਹੀ ਧਿਆਨ ਦੇ ਵਿੱਚ ਲਿਆਂਦਾ ਸੀ ਮੁੰਡਿਆਂ ਨੇ। ਅਹ ਇੱਥੇ ਕੰਪਨੀ ਦੇ ਸੁਪਰਵਾਈਜ਼ਰ ਨੇ ਤੇ ਚਲੋ ਇਹ ਡਿਊਟੀ ਕਰਦੇ ਨੇ ਵਧੀਆ ਤਰੀਕੇ ਦੇ, ਕਾਫੀ ਲੰਮੇ ਸਮੇਂ ਤੋਂ ਕਰ ਰਹੇ ਨੇ, ਤੇ ਹੁਣ ਧੁੰਦ ਦਾ ਟਾਈਮ ਹੈ, ਤੁਹਾਨੂੰ ਪਤਾ ਜੀ, ਕੋਈ ਇਹ ਮੁੰਡਾ ਕੋਈ ਇੱਕ ਮੇਰੇ ਖਿਆਲ ਚ ਪੰਜ ਚਾਰ ਮਿੰਟ ਲੇਟ ਹੋਇਆ ਹੋਊ, ਤੇ ਉਹ ਇੱਥੇ ਜਿਹੜੇ ਮੌਕੇ ਦੇ ਡਿਊਟੀ ਤੇ ਤਾਇਨਾਤ ਸੀਗੇ ਇਹਨਾਂ ਦੇ ਸੁਪਰਵਾਈਜ਼ਰ, ਉਹ ਮਾੜਾ ਮੋਟਾ ਇਹਨਾਂ ਨਾਲ ਕੋਈ ਹੋਈ ਹੈ ਤਲਖੀ, ਉਹਨੇ ਕੋਈ ਥੋੜਾ ਬਹੁਤਾ ਇਹਨਾਂ ਨੂੰ ਲੇਟ ਆਉਣ ਤੇ ਪੰਜ ਚਾਰ ਮਿੰਟ ਉਹ ਕਹੇਗਾ। ਲੇਕਿਨ ਇਹਦਾ ਜੋ ਸੀਗਾ ਬਣਦਾ ਸੀਗਾ ਜੋ ਸੁਪਰਵਾਈਜ਼ਰ ਦਾ ਵੀ ਚਲੋ ਲੇਟ ਹੋ ਗਏ, ਉਹਨਾਂ ਦੀ ਐਬਸੈਂਟ ਪਾ ਆਂਦੇ ਜਾਂ ਕੋਈ ਹੋਰ ਕੋਈ ਉਹਨਾਂ ਨੂੰ ਕੋਈ ਜ- ਹੁੰਦਾ ਜੋ ਵੀ ਪਲੰਟੀ ਲਾ ਆਂਦੇ ਕੋਈ, ਲੇਕਿਨ ਉਹ ਸਿੱਧਾ ਹੀ ਕੰਪਨੀ ਇਹਨਾਂ ਚੀਜ਼ਾਂ ਤੇ ਉਤਰਿਆ ਹੀ ਵੀ ਇਹਨਾਂ ਮੁੰਡਿਆਂ ਨੂੰ ਵੀ ਬਿਲਕੁਲ ਇਹਨਾਂ ਦਾ ਪਹਿਲਾਂ ਤਾਂ ਨਿਗੂਣੀਆਂ ਤਨਖਾਹਾਂ ਤੇ ਇੱਥੇ ਡਿਊਟੀ ਕਰਦੇ ਨੇ ਇਹ, ਫਿਰ ਇਹਨਾਂ ਦਾ ਬੁਰੀ ਤਰ੍ਹਾਂ ਸ਼ੋਸ਼ਣ ਕੀਤਾ ਜਾ ਰਿਹਾ ਨਿਗੂਣੀਆਂ ਤਨਖਾਹਾਂ ਦੇ ਕੇ, ਤੇ ਬਾਕੀ ਹੁਣ ਉਹਨਾਂ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ, ਇਹਨਾਂ ਨੂੰ ਕੱਢਿਆ ਜਾ ਰਿਹਾ ਹੈ। ਇਹ ਕਾਫੀ ਘਟੀਆ ਸੋਚ ਹੈ ਇਸ ਕੰਪਨੀ ਦੀ। ਤੇ ਬਾਕੀ ਸਾਡੇ ਕੋਲੇ ਜਦੋਂ ਗੱਲਬਾਤ ਆਈ ਹੈ, ਅਸੀਂ ਤੁਰੰਤ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕੱਲ, ਲੇਕਿਨ ਉਹਦੇ ਤੇ ਕੋਈ ਅਹ, ਗੱਲਬਾਤ ਨਤੀਜੇ ਤੇ ਨਹੀਂ ਪਹੁੰਚੀ। ਤੇ ਇਹ ਮੁੰਡਿਆਂ ਨੇ ਹਾਰ ਕੇ ਜਦੋਂ ਅੱਜ ਇਹਨਾਂ ਨੂੰ ਲੈਟਰ ਮਿਲਿਆਗਾ, ਇਹਨਾਂ ਨੂੰ ਦੂਰ ਗ- ਗੁੜਗਾਉਂ ਸ਼ਿਫਟ ਕੀਤਾ ਹੈਗਾ।
ਤੇ ਇੰਨੀਆਂ ਘੱਟ ਤਨਖਾਹਾਂ ਤੇ ਤੁਸੀਂ ਦੇਖ ਲਓ ਜੀ ਕੀ ਬਣਦਾ ਇਹਨਾਂ ਦਾ, ਬਿਲਕੁਲ ਨਿਗੂਣੀਆਂ ਤਨਖਾਹਾਂ। ਅਸੀਂ ਉਹਦੇ ਲਈ ਵੀ ਕੱਲ ਨੂੰ ਦੋ ਤਿੰਨ ਪਿੰਡਾਂ ਦੀਆਂ ਪੰਚਾਇਤਾਂ ਅਸੀਂ ਇਕੱਠੀਆਂ ਬੈਠਾਂਗੇ, ਇਹਦੇ ਸੰਬੰਧਿਤ ਅਸੀਂ ਡੀਸੀ ਸਾਹਿਬ ਨੂੰ ਮਿਲਾਂਗੇ, ਪਹਿਲਾਂ ਐਸਡੀਐਮ ਸਾਹਿਬ ਨੂੰ ਮਿਲਾਂਗੇ। ਇਹਨਾਂ ਦਾ ਇਹ ਤਨਖਾਹਾਂ ਵਾਲਾ ਵੀ ਅਸੀਂ ਮਸਲਾ ਇਹਨਾਂ ਦਾ ਕੱਲ ਨੂੰ ਡੀਸੀ ਸਾਹਿਬ ਨੂੰ ਉਹਦੇ ਤੇ ਮਿਲ ਕੇ ਆਉਣਾ ਹੈ।
ਦੱਸਿਆ ਜਾ ਰਿਹਾ ਹੈ ਤੁਹਾਡੇ ਪਿੰਡ ਦੀ ਜਗ੍ਹਾ, ਤੁਹਾਡੇ ਪਿੰਡ ਦੇ ਮੁੰਡਿਆਂ ਨੂੰ ਕੱਢਿਆ ਜਾ ਰਿਹਾ ਹੈ, ਕੀ ਕਾਰਨ ਹੈ?
ਹਾਂ, ਇਹ ਉਹੀ ਹੈ ਨਾ ਜੀ, ਇਹ ਦਬਾਇਆ ਜਾ ਰਿਹਾ ਇਹਨਾਂ ਮੁੰਡਿਆਂ ਨੂੰ ਵੀ ਇਹ ਕੋਈ ਆਵਾਜ਼ ਨਾ ਚੁੱਕਣ, ਕਿਉਂਕਿ ਇਹਨਾਂ ਨੂੰ ਕੰਪਨੀ ਇਹਨਾਂ ਦਾ ਸ਼ੋਸ਼ਣ ਕਰ ਰਹੀ ਹੈ ਬੁਰੀ ਤਰ੍ਹਾਂ ਘੱਟ ਤਨਖਾਹਾਂ ਦੇ ਕੇ। ਉਹ ਇਸੇ ਦੀ ਕੜੀ ਵਜੋਂ ਹੈ ਵੀ ਇਹਨਾਂ ਨੂੰ ਦਬਾਇਆ ਜਾ ਰਿਹਾ ਵੀ ਆਵਾਜ਼ ਨਾ ਚੁੱਕਣ। ਇਹ
ਨਹੀਂ, ਮੁੰਡਿਆਂ ਨੇ ਦੱਸਿਆ ਵੀ ਦਸ ਪੰਦਰਾਂ ਸਾਲਾਂ ਤੋਂ ਅਸੀਂ ਇੱਥੇ ਕੰਮ ਕਰਦੇ ਹਾਂ, ਪਹਿਲਾਂ ਛੇ ਕੰਪਨੀਆਂ ਆ ਗਈਆਂ, ਵਧੀਆ ਤਨਖਾਹ ਦਿੰਦੀਆਂ ਸੀ, ਪਰ ਇਹ ਕੰਪਨੀ ਜਿਹੜੀ ਅੱਠ ਹਜ਼ਾਰ ਪਚਾਸੀ ਸੌ ਦੇ ਰਹੀ ਹੈ।
ਬਿਲ ਬਿਲਕੁਲ ਜੀ, ਇਹ ਬਿਲ ਬਿਲਕੁਲ ਜੀ, ਇਹ ਇਹ ਬਿਲਕੁਲ ਬਹੁਤ ਘੱਟ ਤਨਖਾਹ ਦੇ ਰਹੀ ਹੈ ਕੰਪਨੀ। ਪਹਿਲਾਂ ਜਿਹੜੀਆਂ ਕੰਪਨੀਆਂ ਸੀ, ਇਹਨਾਂ ਦੇ ਮੁੰਡਿਆਂ ਦੇ ਦੱਸਣ ਮੁਤਾਬਕ ਵਧੀਆ ਸੈਲਰੀ ਦਿੰਦੀਆਂ ਸੀ, ਕੋਈ ਕੰਪਨੀ ਵਧੀਆ ਇਹਨਾਂ ਨਾਲ ਤਾਲਮੇਲ ਬਣਾ ਕੇ ਰੱਖਦੀ ਸੀ, ਇਹਨਾਂ ਦਾ ਪੱਖ ਸੁਣਿਆ ਜਾਂਦਾ ਸੀ। ਲੇਕਿਨ ਇਹ ਜਿਹੜੀ ਕੰਪਨੀ ਹੈ, ਇਹ ਬਿਲਕੁਲ ਤਾਨਾਸ਼ਾਹੀ ਤੇ ਉਤਰੀ ਹੈ।
ਜੀ ਕੀ ਨਾਮ ਆ ਤੁਹਾਡਾ?
ਮਨਪ੍ਰੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਝਨੀਰ ਜੀ।
ਤੁਸੀਂ ਅੰਦਰ ਕੀ ਕੰਮ ਕਰਦੇ ਹੋ ਇੱਥੇ?
ਇਲੈਕਟ੍ਰੀਕਲ ਟੈਕਨੀਸ਼ੀਅਨ ਹੈ ਜੀ।
ਅੱਛਾ, ਹੁਣ ਆਹ ਜਿੰਦਾ ਲਾਇਆ ਹੋਇਆ ਇਹਨਾਂ ਸਿਕਿਉਰਿਟੀ ਗਾਰਡਾਂ ਨੇ, ਮੰਨ ਲਓ ਇਹਨਾਂ ਨੂੰ ਕਹਿੰਦੇ ਸਾਨੂੰ ਕੱਢਿਆ ਜਾ ਰਿਹਾ, ਇਹਨਾਂ ਨੇ ਲੋਕ ਲਾਤਾ ਤੇ ਤੁਹਾਨੂੰ ਅੰਦਰ ਤੁਸੀਂ ਹੁਣ ਪਿੰਡ ਜਾਣਾ ਸੀ, ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਦੇ ਉੱਪਰ ਤੁਸੀਂ?
ਹਾਂਜੀ ਹਾਂਜੀ। ਇਹ ਜਲਦੀ ਤੋਂ ਜਲਦੀ ਮਸਲਾ ਹੱਲ ਹੋਵੇ ਜੀ।
ਤੁਹਾਨੂੰ ਤੁਸੀਂ ਮੰਨ ਲਓ ਹੱਲ ਤਾਂ ਇਹ ਦੇਖੋ, ਇਹ ਇਹਨਾਂ ਨੇ ਵੀ ਕੋਈ ਜਾਣਬੁੱਝ ਕੇ ਨਹੀਂ ਲਾਇਆ, ਕਹਿ ਰਹੇ ਆ ਵੀ ਸਾਨੂੰ ਕੱਢਿਆ ਜਾ ਰਿਹਾ, ਸਾਡੀ ਤਨਖਾਹ ਘੱਟ ਹੈ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਇਸੇ ਕਰਕੇ ਇਹਨਾਂ ਨੇ ਲੋਕ ਲਾਇਆ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਤਾਂ ਕੰਪਨੀ ਦੇਖੂਗੀ ਸਰ, ਜਲਦੀ ਤੋਂ ਜਲਦੀ ਮਸਲਾ ਕੋਈ ਹੱਲ ਕਰੇ ਇਹਨਾਂ ਦਾ ਜੀ ਕੱਲ੍ਹ ਤੱਕ।
ਨਹੀਂ, ਤੁਸੀਂ ਕਹੋ, ਤੁਸੀਂ ਗੱਲ ਨਹੀਂ ਕੀਤੀ ਮਹਿਕਮੇ ਨਾਲ, ਕੋਈ ਤੁਹਾਡੇ ਮੁਲਾਜ਼ਮ ਨਾਲ ਵੀ ਅਸੀਂ ਬਾਹਰ ਜਾਣਾ ਜੀ, ਇਹਨਾਂ ਨੇ ਜਿੰਦਾ ਲਾ ਰੱਖਿਆ, ਅਸੀਂ ਕਿੱਧਰ ਜਾਈਏ?
ਨਹੀਂ, ਇਹ ਤਾਂ ਗੱਲ ਕਰੀਏ ਜੀ ਸਰ, ਉਹ ਕਹਿੰਦੇ ਉਹ ਕਹਿੰਦੇ ਦੇਖ ਲਓ, ਪੁੱਛ ਲਓ ਉਹਨਾਂ ਨਾਲ, ਗੱਲ ਕਰ ਲਓ ਜੀ, ਇੱਕ ਵਾਰ ਜਾਣ ਦਿੰਦੇ ਨੇ ਤਾਂ ਤੁਸੀਂ ਵਗ ਜਾਓ, ਫਿਰ
ਕੀ ਕਹਿੰਦੇ? ਤੇ ਜੇ ਮੰਨ ਲਓ ਨਹੀਂ ਜਾਣ ਦਿੰਦੇ ਫਿਰ?
ਫਿਰ ਤੁਸੀਂ ਅੰਦਰ ਹੀ ਰਹੋ ਜੀ।
ਅੱਛਾ, ਤੁਹਾਡਾ ਕੀ ਨਾਮ ਬਾਈ?
ਮਨਦੀਪ ਸਿੰਘ ਹੈ।
ਕਿਹੜਾ ਪਿੰਡ ਹੈ?
ਕਲਾਲ ਵਾਲਾ ਜੀ।
ਕਲਾਲ ਵਾਲਾ।
ਹਾਂ ਬਈ।
ਤੁਸੀਂ ਕੀ ਕੰਮ ਕਰਦੇ ਹੋ ਇੱਥੇ ਅੰਦਰ?
ਟੈਕਨੀਸ਼ੀਅਨ ਦਾ ਕੰਮ ਕਰਦੇ। ਹਾਂ ਜੀ।
ਕਿੰਨੇ ਟਾਈਮ ਹੁੰਦਾ ਡਿਊਟੀ ਤੁਹਾਡੀ?
ਅੱਠ ਘੰਟੇ ਹੁੰਦੀ ਜੀ।
ਅੱਠ ਘੰਟੇ ਜੀ।
ਅੱਠ ਘੰਟੇ।
ਹਾਂ ਹਾਂ ਬਈ।
ਹੁਣ ਪਿੰਡ ਜਾਣਾ ਸੀ, ਫਿਰ ਹੁਣ ਇੱਥੇ ਤਾਂ ਜਿੰਦਾ ਲੱਗਿਆ ਪਿਆ। ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਤੇ?
ਚਲੋ ਖੜ੍ਹੇ ਹਾਂ।
ਤੁਸੀਂ ਕੋਈ ਆਪਦੇ ਸੀਨੀਅਰ ਨਾਲ ਗੱਲ ਕੀਤੀ ਵੀ ਜਿੰਦਾ ਲਾ ਰੱਖਿਆ ਸੀ, ਸਾਨੂੰ ਬਾਹਰ ਨਹੀਂ ਜਾਣ ਦਿੰਦੇ?
ਹਾਂ ਸਰ, ਕੀਤੀ ਉਹਨਾਂ ਜੀ।
ਕੀ ਕਹਿੰਦੇ ਫਿਰ?
ਸਹੀ ਹੈ, ਕਿਸੇ ਵੀ ਹੱਲ ਕਰ ਕਰਕੇ ਦਿੱਤਾ ਜਾਵੇ ਇਹਨਾਂ ਦਾ ਜੀ, ਤਾਂ ਕਿ ਘਰਾਂ ਨੂੰ ਜਾ ਸਕੀਏ।
ਹੂੰ, ਅੱਛਾ। ਆ ਬਾਈ ਜੀ, ਤੁਹਾਡਾ ਕੀ ਨਾਮ ਹੈ?
ਮਨਪ੍ਰੀਤ ਸਿੰਘ ਜੀ।
ਕੀ ਨਾਮ ਹੈ?
ਮਨਪ੍ਰੀਤ ਸਿੰਘ।
ਮਨਪ੍ਰੀਤ।
ਹਾਂਜੀ।
ਕਿਹੜਾ ਪਿੰਡ ਹੈ?
ਬਹਿਣੀ ਵਾਲੀ।
ਬਹਿਣੀ ਵਾਲਾ।
ਹਾਂਜੀ।
ਤੁਸੀਂ ਵੀ ਅੰਦਰ ਕੰਮ ਕਰਦੇ ਹੋ?
ਹਾਂਜੀ, ਟੈਕਨੀਸ਼ਨ ਹੀ ਮੈਂ ਵੀ।
ਅੱਛਾ, ਤੁਹਾਡੀ ਵੀ ਡਿਊਟੀ ਅੱਠ ਘੰਟੇ ਹੀ ਹੈ?
ਹਾਂਜੀ। ਹਾਂਜੀ, ਅੱਠ ਘੰਟੇ।
ਇਸ ਵੇਲੇ ਚਲੇ ਜਾਂਦੇ ਹੋ?
ਨਹੀਂ, ਮੈਂ ਪਹਿਲਾਂ ਜਾਂਦਾ ਚਾਰ ਕੁ ਵਜੇ ਮੋਰਨਿੰਗ ਆਉਣਾ ਹੁੰਦਾ ਮੈਂ।
ਅੱਛਾ, ਹੁਣ ਆਹ ਜਿੰਦਾ ਲੱਗਿਆ ਪਿਆ, ਹੁਣ ਤੁਸੀਂ ਘਰੇ ਕਿਵੇਂ ਜਾਓਗੇ ਫਿਰ?
ਹਾਂਜੀ। ਬਸ ਖੜ੍ਹੇ ਹਾਂ ਜੀ ਇੱਥੇ।
ਖੜੇ ਹੋ?
ਹਾਂਜੀ ਹਾਂ।
ਨਹੀਂ, ਤੁਸੀਂ ਤੁਹਾਡੇ ਸੀਨੀਅਰ ਨਾਲ ਗੱਲ ਨਹੀਂ ਕੀਤੀ?
ਹੋਈ ਹੈ ਸੁਨੇਹਾ ਨਾਲ ਗੱਲ।
ਕੀ ਕਹਿੰਦੇ ਉਹ?
ਉਹ ਕਹਿੰਦੇ ਹੱਲ ਕਰਾਂਗੇ ਕਹਿੰਦੇ।
ਅੱਛਾ।
ਹਾਂਜੀ ਹਾਂ।